ਆਸ ਹੱਥ ਬੰਨ੍ਹ ਕੇ ਧਿਆਉਂਦਾ ਪ੍ਰਮਾਤਮਾ ਨੂੰ ਕਿ ਰੰਗਲੇ ਦਿਮਾਗ ਦੀ ਜਗਾ ਦਿਓ ਨਵੀਂ ਬੈਟਰੀ। ਗੁਰੂ ਜੀ ਮਿਹਰ ਕਰਨ, ਆਪਣਾ ਸਮਝ ਬੱਚਾ ਲਾਓ ਰਚਨਾ, ਆਵੇ ਕਬੱਡੀ ਦੀ ਨਵੀਂ ਕਮੈਂਟਰੀ। ਵੀ ਜਿਹਦੀ ਬੁੱਲਾਂ ਵਿੱਚ ਫਤਿਹ ਉਹਦੀ ਕੁੱਲਾਂ ਵਿੱਚ ਫਤਿਹ, ਜਿਹਦੀ ਅੱਖਾਂ ਵਿੱਚ ਫਤਿਹ ਉਹਦੀ ਲੱਖਾਂ ਵਿੱਚ ਫਤਿਹ, ਜਿਹਦੀ ਜ਼ਬਾਨ ਵਿੱਚ ਫਤਿਹ ਉਹਦੀ ਜਹਾਨ ਵਿੱਚ ਫਤਿਹ, ਜਿਹਦੀ ਰੱਗ ਵਿੱਚ ਫਤਿਹ ਉਹਦੀ ਜੱਗ ਵਿੱਚ ਫਤਿਹ। ਜਿਹੜਾ ਬੁਲਾਵੇ ਗੱਜ ਕੇ ਫਤਿਹ, ਅੱਗੋਂ ਮਿਲਦੀ ਆ ਉਹਨੂੰ ਭੱਜ ਕੇ ਫਤਿਹ। ਸਾਰੇ ਜਾਣੇ ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵੀ ਦਸਵੇਂ ਗੁਰੂ ਨੇ ਵਾਰ ਕੇ ਪਿਤਾ ਆਪਣਾ ਤੇ ਲਾਜ ਰੱਖ ਲਈ ਹਿੰਦੁਸਤਾਨੀਆਂ ਦੀ। ਪੰਜਾਬ ਦਾ ਨਾਂ ਉਦੋਂ ਪਹਿਲੇ ਨੰਬਰ ਤੇ ਆਉਂਦਾ ਹੈ, ਗੱਲ ਚੱਲਦੀ ਜਦੋਂ ਕੁਰਬਾਨੀਆਂ ਦੀ। ਹਰੀ ਸਿੰਘ ਨਾਲ ਕੋਈ ਅਸੀਂ ਧਾਕ ਪਾਈ, ਕੌਮ ਅੱਜ ਵੀ ਡਰੇ ਅਫਗਾਨੀਆਂ ਦੀ। ਫਿਰ ਮੱਖਣ ਬਰਾੜਾ ਊਧਮ ਸਿੰਘ ਦਾ ਨਾਂ ਸੁਣ ਕੇ ਉਹ ਰਾਣੀ ਕੰਬਦੀ ਫਿਰੇ ਬਰਤਾਨੀਆਂ ਦੀ, ਉਹ ਰਾਣੀ ਕੰਬਦੀ ਫਿਰੇ ਬਰਤਾਨੀਆਂ ਦੀ। ਵੀ ਕਿਸੇ ਕੋਲੇ ਨਹੀਂ ਕੋਠਾ ਸੌਣ ਜੋਗਾ, ਕੋਈ ਡੰਗਰਾਂ ਨੂੰ ਲੈਂਟਰ ਲਾਈ ਫਿਰਦਾ ਹੈ, ਕੋਈ ਸਾਈਕਲ ਵੀ ਲਵੇ ਵਿਆਜ ਉੱਤੇ, ਕੋਈ ਕਾਰਾਂ 'ਚ ਕੁੱਤੇ ਵਹਾਈ ਫਿਰਦਾ ਹੈ, ਕੋਈ ਰੋਟੀ ਲੱਭੇ ਕੂੜੇ ਦੇ ਢੇਰ ਵਿੱਚੋਂ, ਕੋਈ ਬੱਚਿਆਂ ਨੂੰ ਪੀਜ਼ੇ ਬਰਗਰ ਖਵਾਈ ਫਿਰਦਾ ਹੈ। ਕਿਸੇ ਨੂੰ ਪਤਾ ਨਹੀਂ ਦੌਲਤਾਂ ਕਿੰਨੀਆਂ ਨੇ, ਕੋਈ ਦਿਹਾੜੀ ਕਰਕੇ ਟਾਈਮ ਟਪਾਈ ਫਿਰਦਾ ਹੈ, ਕੋਈ ਪਾਉਂਦਾ ਪਿਸ਼ਾਕਾ ਰੰਗ ਬਰੰਗੀਆਂ ਨੂੰ, ਕੋਈ ਨੰਗਾ ਹੀ ਟਾਈਮ ਟਪਾਈ ਫਿਰਦਾ ਹੈ। ਕਿਸੇ ਦੀ ਮੱਛਰ ਮਾਰਦੇ ਦੀ ਸਾਰੀ ਰਾਤ ਲੰਘੇ, ਕੋਈ ਚੂਚਿਆਂ ਨੂੰ ਜਨਰੇਟਰ ਲਾਈ ਫਿਰਦਾ ਹੈ। ਫਿਰ ਰਾਣਾ ਮਾਧੋ ਚਣਗਾ ਕੱਢਦਾ ਉਸ ਮਾਲਕ ਨੂੰ ਜਿਹੜਾ ਸਾਰੀ ਇਹ ਖੇਡ ਰਚਾਈ ਫਿਰਦਾ ਹੈ, ਜਿਹੜਾ ਸਾਰੀ ਇਹ ਖੇਡ ਰਚਾਈ ਫਿਰਦਾ ਹੈ। ਕਹਿੰਦੇ ਮੌਤ ਵਰਗਾ ਉਦੋਂ ਬੰਦੇ ਨੂੰ ਖੌਫ ਹੁੰਦਾ ਜਦੋਂ ਕੋਰਟ ਦੇ ਵਿੱਚ ਤਰੀਕ ਹੋਵੇ, ਸਮਾਂ ਰੁਕ ਜਾਵੇ, ਘੜੀ ਸਲੋ ਚੱਲੇ, ਯਾਰ ਆਉਣ ਦੀ ਜਦੋਂ ਉਡੀਕ ਹੋਵੇ, ਕੱਢ ਲੈਂਦਾ ਪੁਰਾਣੀਆਂ ਰੰਜਿਸ਼ਾਂ ਨੂੰ, ਦਾ ਥੱਲੇ ਆਇਆ ਜਦੋਂ ਸ਼ਰੀਕ ਹੋਵੇ। ਤੇ ਤਾਰ ਜੰਗੀ ਰਾਣਾ ਉਦੋਂ ਬੜਾ ਦੁੱਖ ਹੁੰਦਾ ਹੈ, ਗੱਲ ਘਰ ਦੀ ਬਾਹਰ ਜਦੋਂ ਲੀਕ ਹੋਵੇ, ਤੇ ਗੱਲ ਘਰ ਦੀ ਬਾਹਰ ਜਦੋਂ ਲੀਕ ਹੋਵੇ।